ਵੱਡੀ ਲਾਈਟ ਲਾਈ ਅੰਦਰੋਂ ਹਰਮਨ।
ਹੈਲੋ। ਹੈਲੋ। ਹਾਂ ਦਾਦੀ। ਲੈ ਕੇ ਕੀ ਆਉਣਾ ਸੀਗਾ? ਕੁਝ ਨਹੀਂ ਲੈ ਕੇ ਆਇਆ, ਬਸ ਖਾ ਪੀ ਕੇ ਮੁੜ ਆਇਆ।
ਉੱਥੇ ਰਸੋਈ ਚ ਲੈ ਚੱਲ, ਜੇ ਇੱਕ ਵੀ ਤਾਰ ਹਿੱਲ ਗਈ ਨਾ ਇਹਦੀ, ਸਾਰੀ ਹੋਰ ਤਰ੍ਹਾਂ ਹੋ ਜਾਂਦੀਆਂ ਨੇ ਤਾਂ ਆਂਡੀਆਂ ਜਿਹੀਆਂ।
ਇਹ ਨਹੀਂ ਹੁੰਦੀਆਂ, ਇਹ ਤਾਂ ਨਵੀਆਂ ਨੇ ਬਾਕੀ ਬ੍ਰਾਂਡ।
ਪਤਾ ਨਹੀਂ ਹੁੰਦਾ ਕੋਈ। ਵੈਸੇ ਤਾਂ ਭਾਈ ਕਹਿੰਦਾ ਸੀ, ਕਹਿੰਦਾ ਮੈਂ ਉਰੀ ਬੈਠਾ ਸੀ, ਜਦ ਮਰਜ਼ੀ ਆ ਜਾ। ਕਹਿੰਦਾ ਮੈਨੂੰ ਵਾਪਸ ਕਰ ਦੇ। ਮੈਂ ਕਿਹਾ ਦੀਵਾਲੀ ਤੋਂ ਬਾਅਦ ਤਾਂ ਤੂੰ ਛੂ ਮੰਤਰ ਹੋ ਜਾਣਾ ਉਰੋਂ, ਮੈਂ 2 ਦਿਨ ਹੀ ਬੈਠੇ, ਕੱਲ ਤੋਂ ਨਹੀਂ ਬੈਠੇ।
ਇੱਧਰ ਨਾ ਲਾਉਣੀ ਸਟਾਰਟ ਕਰੀ ਪਹਿਲਾਂ।
ਨਹੀਂ, ਤੇਰਾ ਪਲੱਗ ਤਾਂ ਉੱਥੇ ਪਊ ਦਾ। ਆ ਜਾ ਇੱਧਰ।
ਕਿੱਧਰ?
ਇੱਧਰ। ਪਲੱਗ ਤਾਂ ਰਸੋਈ ਦੇ ਵਿੱਚ ਪਊ।
ਪਲੱਗ ਲਾਇਓ ਪਹਿਲਾਂ।
ਉਰੇ ਲਿਆ ਥੋੜਾ ਜਿਹਾ ਧਾਗਾ ਨਾ, ਉਰੇ ਧਾਗੇ ਨਾਲ ਬੰਨ੍ਹੀ ਜਾਵੇ, ਨਹੀਂ ਡਿੱਗ ਪਊ।
ਕਾਹਨੂੰ? ਪਲੱਗ ਤਾਂ ਲਾਓ, ਕਿੰਨੇ ਕੁ ਤੱਕ ਜਾਂਦਾ?
ਕੋਈ ਨਾ, ਮੈਂ ਲਾ, ਆ ਦੇਖ, ਲੱਗ ਗਿਆ ਤਾਂ ਬਸ ਉਰੋਂ ਆਂਡੀਆਂ।
ਪਲੱਗ ਲਾ ਦਿਓ।
ਹਾਂ ਹਾਂ, ਕਰੰਟ ਥੋੜੀ ਮਾਰਨਾ ਤੇਰੇ। ਫੇਰ ਕਹਿੰਦਾ ਪਲੱਗ ਲਾ ਦੋ। ਚੱਲ, ਪਲੱਗ ਤਾਂ ਜਾ ਹੀ ਰਿਹਾ। ਮੈਂ ਸਿਰ 'ਚ ਇਸ ਨਾ ਫਸਣ, ਠੀਕ ਆ?
ਇਹ ਉਹਨੂੰ ਐਂ ਐਂ ਲਾਉਣਾ ਹੈ ਪਹਿਲਾਂ।
ਬਰਾਬਰ ਹੀ। ਹਾਂ, ਜਿਹੜੀ ਦੂਜੀ ਲੜੀ ਆ, ਉਹ ਕੱਲ ਨੂੰ ਦਿਨੇ ਲਾ ਦਾਂਗੇ।
ਆ ਫੜਿਓ।
ਹੈਲੋ, ਹਾਂਜੀ, ਮਨਦੀਪ ਭੰਗੂ ਬਲੌਗ ਚੈਨਲ ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ, YouTube family ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਸਾਰੇ ਪਰਿਵਾਰ ਵੱਲੋਂ YouTube ਮੇਰੀ ਫੈਮਿਲੀ ਨੂੰ ਦੀਵਾਲੀ ਦੀਆਂ ਬਹੁਤ ਜ਼ਿਆਦਾ ਮੁਬਾਰਕਾਂ, ਵਧਾਈਆਂ ਤੇ ਕੰਗ੍ਰੈਚੁਲੇਸ਼ਨ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ, ਠੀਕ ਹੈ ਜੀ।
ਲਾਈਟ
ਲਾਈਟਾਂ ਬੰਦ ਕਰੋ ਸਾਰੀਆਂ, ਕਰ ਦੇ ਲਾਈਟਾਂ ਬੰਦ। ਐਵੇਂ ਕਰ ਦੇ, ਵੱਡਾ ਬੱਲੇ ਵੀ ਕਰ ਦੇ ਨਾ।
ਇਹ ਸੋਹਣੀਆਂ ਲੱਗਦੀਆਂ ਨੇ।
ਬਹੁਤ।
ਹੈਂ?
ਸਹੀ ਹੈ, ਸਹੀ ਹੈ। ਅੱਗੇ ਇਹ ਡੱਬੀ ਹੁੰਦੀ ਸੀ ਨਾ, ਉਹ ਮਤਲਬ ਉਹ ਨਾ।
ਉਹ ਵੱਡੀ ਲਿਆ। ਲੈ। ਇਹਦੇ ਹੈਗਾ, ਦੇਖੋ।
ਇਹਦਾ ਤਾਂ ਚੱਲਦਾ ਹੈ।
ਚੱਲਦਾ। ਹੋਰ?
ਕੱਲ੍ਹ ਤੇ ਪਤਾ ਨਹੀਂ ਕਰੰਟ ਵੀ ਨਾ ਪੈਂਦਾ ਹੈ, ਕਰੰਟ ਲੱਗ ਜੂ ਨਾ, ਚਲੇ ਚਲਾਉਂਗਾ।
ਹਾਂ, ਲਿਆਓ।
ਹਾਂਜੀ, ਤੇ ਉਰੇ ਹੈਗੀ ਸੀ ਦੂਜੀ ਮਾਰਨਿੰਗ, ਦੂਜੇ ਦਿਨ ਦੀ ਮਾਰਨਿੰਗ ਹੋ ਗਈ ਸੀਗੀ ਉਰੇ, ਹਨਾ ਜੀ। ਤੇ ਕੁਛ ਆਂਡੀਆਂ ਜਿਹੜੀਆਂ ਬਰਾਂਡੇ ਦੇ ਵਿੱਚ ਅਸੀਂ ਲਾਉਣੀਆਂ ਸੀਗੀਆਂ, ਉਹ ਰਾਤ ਨੂੰ ਲਾ ਲਈਆਂ ਸੀ ਹਰਮਨ ਨੇ ਤੇ ਮੈਂ ਦੋਨਾਂ ਨੇ। ਤੇ ਬਾਕੀ ਵਿਹੜੇ ਦੇ ਵਿੱਚ ਜਿਹੜੀਆਂ ਲਾਉਣੀਆਂ ਸੀ, ਉਹ ਦਿਨੇ ਲਾਵਾਂਗੇ, ਠੀਕ ਹੈ ਜੀ। ਤੇ ਆਪਾਂ ਸਵੇਰ ਦੇ ਕੰਮ ਹਰਮਨ ਤੇ ਇਹਦਾ ਡੈਡੀ ਉੱਠ ਕੇ ਆਪਦਾ ਸਾਧਨ ਵਗੈਰਾ ਨੂੰ ਵਾਸ਼ ਕਰਨ ਲੱਗ ਗਏ ਸੀਗੇ ਹਨਾ, ਧੋਣਾ ਸੀਗਾ ਉਹਨਾਂ ਨੂੰ, ਜ਼ਰੂਰੀ ਹੈ ਦੀਵਾਲੀ ਕਰਕੇ ਹਨਾ। ਹਰ ਇੱਕ ਹੀ ਮਤਲਬ ਹਰ ਇੱਕ ਚੀਜ਼ ਦੀ ਆਪਾਂ ਘਰ-ਬਾਰ ਦੀ, ਸਾਧਨਾਂ ਦੀ, ਸਾਰਿਆਂ ਦੀ ਉਹ ਕਰਦੇ ਹੁੰਦੇ ਹਾਂ ਦੀਵਾਲੀ ਨੂੰ। ਤਾਂ ਕਰਕੇ ਜੀ ਉਹ ਉੱਠ ਕੇ ਆਪਦਾ ਮੋਟਰਸਾਈਕਲ, ਸਕੂਟਰੀ ਵਗੈਰਾ ਜੋ ਵੀ ਸਾਧਨ ਸੀਗੇ ਧੋਣ ਲੱਗ ਗਏ ਸੀਗੇ ਉਹਨਾਂ ਨੂੰ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਇੰਨਾ ਮੈਂ ਅੰਦਰੋਂ ਹਨਾ ਚੰਗੀ ਤਰ੍ਹਾਂ ਸਫਾਈਆਂ ਕਰ ਦਿੰਦੀ ਹਾਂ। ਤੇ ਆਪਾਂ ਚਾਦਰ ਆ ਜਿਹੜੀ ਇਹ ਮੈਂ ਕਿਹਾ ਪੋਚੇ ਪੁੱਚੇ ਲਾ ਕੇ ਬਰਾਂਡਾ ਮੈਂ ਧੋਣਾ ਹੈ। ਧੋ ਕੇ ਨਾ ਚੰਗੀ ਤਰ੍ਹਾਂ ਸੁਕਾ ਕੇ ਬਰਾਂਡੇ ਨੂੰ ਫੇਰ ਚਾਦਰ ਆ ਜਿਹੜੀ ਨਿਊ ਆਪਾਂ ਵਿਛਾ ਦਾਂਗੇ। ਤੇ ਆਪਾਂ ਹਜੇ ਮੈਂ ਕਿਹਾ ਚਲੋ ਇਹੀ ਚਾਦਰ ਨੂੰ ਸੈੱਟ ਕਰ ਦਿੰਦੀ ਹਾਂ ਮੈਂ, ਇਹ ਤੋਂ ਬਾਅਦ ਦੇ ਵਿੱਚ ਦੂਜੀ ਚਾਦਰ ਨੂੰ ਉਹ ਕਰਾਂਗੇ ਹਨਾ ਚੇਂਜ। ਤਾਂ ਕਰਕੇ ਜੀ ਮੈਨੂੰ ਇਹ ਸੀ ਵੀ ਜਿੰਨਾ ਚਿਰ ਹਰਮਨ ਤੇ ਇਹਦਾ ਡੈਡੀ ਬਾਹਰ ਵਿਹੜੇ ਦੇ ਵਿੱਚ ਕੰਮ ਕਰਦੇ ਨੇ ਨਾ, ਓਨਾ ਟਾਈਮ ਦੇ ਵਿੱਚ ਮੈਂ ਅੰਦਰੋਂ ਸਫਾਈਆਂ ਕਰਦਾਂ, ਪੱਖੇ ਛੱਡ ਦੂੰਗੀ, ਕਿਉਂਕਿ ਮੇਰਾ ਇੰਨਾ ਬਰਾਂਡਾ ਧੋਤਾ ਹੋਇਆ ਸੁੱਕ ਜੂਗਾ। ਬਾਕੀ ਸਾਰਾ ਘਰ ਆਪਾਂ ਨੇ ਇੱਕ ਦਿਨ, 2-3 ਦਿਨ ਹੋ ਗਏ ਹਨਾ, ਉਦੋਂ ਧੋਤਾ ਸੀਗਾ ਸਾਰਾ ਹੀ ਘਰ। ਤੇ ਅੱਜ ਸਿਰਫ ਮੈਂ ਇਕੱਲਾ ਬਰਾਂਡਾ ਹੀ ਧੋਊਂਗੀ ਤੇ ਵਿਹੜਾ, ਕਿਉਂਕਿ ਉਹ ਚਲੋ ਵਿਹੜੇ ਦੇ ਵਿੱਚ ਸਾਧਨ ਧੋਣ ਕਰਕੇ ਪਹਿਲਾਂ ਸੋਚਿਆ ਸੀ ਵੀ ਬਾਹਰ ਧਵਾ ਲਵਾਂਗੇ ਹਨਾ। ਤੇ ਅੱਗੇ ਵੀ ਚਲੋ ਹਨਾ ਲੋਕ ਘਰ ਹੀ ਧੋਂਦੇ ਹੁੰਦੇ ਸੀ, ਇਹ ਤਾਂ ਹੁਣ ਹੀ ਚਲੋ ਡੱਗ ਵਗੈਰਾ ਜਿਹੀਆਂ ਹੋ ਗਈਆਂ ਧੋਣ ਲਈ। ਹਰਮਨ, ਮੈਨੂੰ ਅੰਦਰ ਆਪੋ ਆਪਦੇ ਕੰਮ ਕਰੋ ਸਾਰੇ ਜਣੇ। ਐ ਥੋੜੀ ਇੱਕ ਦੂਜੇ ਦਾ ਖਿਆਲ ਲਵੇ।
ਮੈਂ ਉਹਨਾਂ ਦੇ ਮਾਰਨੀ, ਟਾਇਰਾਂ ਤੇ ਮਾਰਦੀ ਬੁਰਸ਼, ਆਹ ਬੁਰਸ਼ ਪਿਆ ਦੇ ਉਰੇ। ਸਮਝਿਆ ਗੱਲ? ਕਿਹਨਾਂ ਪੋਚੇ ਲਾ ਕੇ ਲਾਇਆ ਨੂੰ ਆਂਦੇ ਆ ਇਹਨਾਂ ਦੇ ਟਾਇਰਾਂ ਤੇ। ਬੁਰਸ਼ ਮਾਰਦੀ।
ਤੇਰਾ ਮੋਟਰਸਾਈਕਲ ਧੋ ਲਈ ਹਨਾ। ਨਹਾ ਕੇ ਹਰਮਨ ਪਾਣੀ ਘੱਟ ਲੋੜ ਸੀ ਤਾਂ।
ਹੋਰ ਇਹਦੇ ਇੱਕ ਬਾਲਟੀ ਨਾਲ ਸਾਰਾ ਮੋਟਰ ਧੋ ਹੁੰਦਾ।
ਲੈ, ਤੂੰ ਹੀ ਗਾਹਾਂ।
ਤੇ ਹਾਂਜੀ, ਆਪਾਂ ਬਰਾਂਡੇ ਦੇ ਵਿੱਚੋਂ ਮੰਜਾ ਵਗੈਰਾ ਜਿਹੜਾ ਉਹ ਉੱਧਰ ਕਰਤਾ ਸੀਗਾ ਹਨਾ, ਅੰਦਰ ਪੇਟੀਆਂ ਵਾਲੇ ਲਾਤਾ ਸੀਗਾ ਮੰਜਾ। ਤੇ ਆਪਾਂ ਜਿਹੜਾ ਬਰਾਂਡਾ ਧੋਣ ਲੱਗ ਗਏ ਸੀਗੇ ਜੀ। ਮੈਨੂੰ ਇਹ ਸੀ ਮੈਂ ਕਿਹਾ ਧੋ ਦਿੰਦੀ ਹਾਂ, ਵੈਸੇ ਤਾਂ ਧੋਤਾ ਸੀਗਾ 2 ਦਿਨ ਪਹਿਲਾਂ ਹੀ ਸਾਰਾ ਆਪਾਂ ਨੇ ਘਰ, ਬਟ ਮੈਨੂੰ ਅੱਜ ਵੀ ਇਹ ਸੀ ਵੀ ਧੋ ਦੇਵਾਂ ਹਨਾ, ਦੀਵਾਲੀ ਹੈ ਚਲੋ ਕੱਲ੍ਹ ਨੂੰ, ਠੀਕ ਹੈ ਜੀ। ਤੇ ਤਾਂ ਕਰਕੇ ਜੀ ਆਪਾਂ ਉਰੋਂ ਧੋਤਾ ਸੀਗਾ ਸਾਰਾ ਬਰਾਂਡਾ, ਵਾਈਪਰ ਨਾਲ ਪਾਣੀ ਕੱਢ ਕੇ ਨਾ ਫਿਰ ਜਲਦੀ ਸੁੱਕ ਜਾਂਦਾ। ਫਿਰ ਮੈਨੂੰ ਇਹ ਹੁੰਦਾ ਵੀ ਚਲੋ ਹੁਣ ਪੱਖੇ ਲਾ ਦਾਂ। ਇਹਦਾ ਡੈਡੀ, ਹਰਮਨ ਆਪਦਾ ਸਾਧਨ ਧੋ ਰਿਹਾ ਸੀ ਤੇ ਇਹਦਾ ਡੈਡੀ ਨਹਾਉਣ ਲੱਗ ਗਿਆ ਸੀਗਾ। ਮੈਂ ਕਿਹਾ ਚਲੋ ਉਹਨਾਂ ਦੇ ਨਹਾਉਂਦੇ ਨਹਾਉਂਦੇ ਮੈਂ ਆਹ ਕਰ ਦਿੰਦੀ ਹਾਂ। ਦੇਖਿਆ, ਡਿੱਗਣਾ ਡਿੱਗਣਾ ਪਈ ਲੈ। ਤਾਂ ਹੀ ਕਹਿੰਦੇ ਨਾ, ਜਿੰਨਾ ਚਿਰ ਤੁਸੀਂ ਬਾਹਰ ਸਾਧਨ ਧੋ ਰਹੇ ਨਾ, ਓਨਾ ਚਿਰ ਮੈਂ ਇਹ ਧੋ ਲਾਂ।
ਬਸ ਮੈਂ ਤਾਂ ਆ ਗਿਆ ਅੱਧੇ ਘੰਟੇ ਨੂੰ।
ਕੋਈ ਗੱਲ ਨਹੀਂ, ਉਹਨਾਂ ਤਾਂ ਸੁੱਕ ਜਾਣਾ ਸਾਰਾ। ਤੇ ਹਾਂਜੀ, ਉਰੇ ਆਪਾਂ ਬਰਾਂਡੇ ਦੀ ਕਰ ਦਿੱਤੀ ਸੀ ਚੰਗੀ ਤਰ੍ਹਾਂ ਸਫਾਈ। ਮੈਨੂੰ ਇਹ ਵੀ ਚਲੋ ਜਦੋਂ ਨੂੰ ਹਰਮਨ ਉਹਨਾਂ ਨੇ ਅੰਦਰ ਆਉਣਾ ਹੋਊਗਾ ਨਾ, ਚਾਹ ਵਗੈਰਾ ਪੀਣੀ ਹੋਊ, ਰੋਟੀ ਵਗੈਰਾ ਖਾਣੀ ਹੋਊ, ਉਦੋਂ ਨੂੰ ਬਰਾਂਡਾ ਜਿਹੜਾ ਸੁੱਕ ਜਾਊਗਾ, ਠੀਕ ਹੈ ਜੀ। ਤੇ ਆਪਾਂ ਪੱਖੇ ਲਾ ਦਿੱਤੇ ਸੀਗੇ। ਧੁੱਪ ਆ ਜਿਹੜੀ ਉਹ ਆਪਣੇ ਸਾਹਮਣੇ ਹੀ ਚੜ੍ਹਦੀ, ਸਿੱਧੀ ਧੁੱਪ ਚੜ੍ਹਦੀ ਹੈ ਘਰ ਨੂੰ, ਤਾਂ ਕਰਕੇ ਬਹੁਤ ਸੋਹਣਾ ਸੁੱਕ ਜਾਣਾ ਸੀਗਾ। ਤਾਂ ਕਰਕੇ ਚਲੋ ਆਪਾਂ ਹੁਣ ਚੱਲਦੇ ਹਾਂ ਬਾਹਰੇ, ਅੰਦਰੋਂ ਜਿਹੜਾ ਆਪਣਾ ਕੰਪਲੀਟ ਹੋ ਚੁੱਕਿਆ ਕੰਮ।
ਹਾਂਜੀ, ਤੇ ਆਪਾਂ ਸਵੇਰੇ ਇਹਨਾਂ ਨੇ ਆਹ ਧੋਤੇ ਸੀ ਸਾਧਨ ਵਗੈਰਾ ਆਪਣੇ ਹਨਾ ਜਿਹੜੇ ਹੈਗੇ ਨੇ, ਤੇ ਅੰਦਰੋਂ ਆਪਾਂ ਕਰਤਾ ਸੀ ਸਾਰਾ ਸਾਫ ਸਫਾਈ ਦਾ ਹਨਾ। ਦੀਵਾਲੀ ਨੂੰ ਤਾਂ ਆਪਾਂ ਨੂੰ ਪਤਾ ਹੀ ਹੈ, ਸਾਫ ਸਫਾਈ ਕਿੰਨੀ ਮਰਜ਼ੀ ਕਰ ਲਓ, ਫਿਰ ਵੀ ਕੁਛ ਨਾ ਕੁਛ ਨਿਕਲ ਆਉਂਦਾ ਹਨਾ। ਵਿਹੜਾ ਮੈਂ ਸਵੇਰੇ ਵੀ ਧੋਤਾ, ਇੱਕ ਦਿਨ ਪਹਿਲਾਂ ਧੋਤਾ ਸੀਗਾ ਅਸੀਂ ਵਿਹੜਾ, ਤੇ ਬਟ ਹੁਣ ਝਾੜੂ ਝਾੜੂ ਲਾਉਂਗੀ ਇਕੱਲਾ, ਸਾਫ ਸਫਾਈ ਰਹਿੰਦੀ ਥੋੜੀ ਜਿਹੀ ਵਿਹੜੇ ਦੀ ਆਪਾਂ ਕਰਦੇ ਹਾਂ। ਪਹਿਲਾਂ ਆਂਟੀਆਂ ਲਾਉਣਗੇ ਹਰਮਨ ਤੇ ਹਰਮਨ ਦਾ ਡੈਡੀ ਹਨਾ। ਮੈਂ ਕਿਹਾ ਚਲੋ ਪਹਿਲਾਂ ਤੁਸੀਂ ਆਂਡੀਆਂ ਲਾ ਲਓ ਜਿੱਥੇ ਜਿੱਥੇ ਲਾਉਣੀ ਨੇ। ਇੱਕ ਉਹ ਤਾਰ ਨੀਵੀਂ ਆ ਹਰਮਨ ਆਪਣੀ, ਉਹਨੂੰ ਵੀ ਉੱਚੀ ਕਰਨ ਵਾਲਾ, ਇਹਨੂੰ ਮੈਂ ਕਰਦੀ ਆ। ਇਹ ਤਾਰ ਪਤਾ ਨਹੀਂ ਕਿਵੇਂ ਦੀ ਆ ਨਾ, ਉਹ ਹੋ ਜਾਂਦੀ ਆ, ਖੁੱਲ ਜਾਂਦੀ ਆ। ਤੇ ਆਪਾਂ ਇਹਨੂੰ ਕਰਦੇ ਆ ਜੀ। ਆਂਡੀਆਂ ਦੇਖੋ ਲਈ ਬੈਠੇ ਨੇ, ਜਵਾਕਾਂ ਨੂੰ ਚਾਅ ਹੁੰਦਾ, ਹਰਮਨ ਤਾਂ ਨਾ ਕੱਦਾ ਗਾਹ ਪਾਉਂਦਾ। ਆ ਦੇਖੋ ਹਜੇ ਵੀ ਕਹਿੰਦਾ ਇਹ ਆਂਟੀਆਂ ਘੱਟ ਨੇ।
ਵਧੀਆ ਹੋ ਰਿਹਾ। ਨਹੀਂ ਤਾਰ ਨਾ ਖਿੱਚੋ ਫਿਰ ਟੁੱਟ।
ਉਹੀ ਹੁੰਦੇ ਨੇ ਤਾਂ ਤਾਰਾਂ ਜਮੀ ਨਾਜ਼ੁਕ ਜੀਆਂ।
ਐ ਨਹੀਂ ਆ ਲਿਆ ਨਹੀਂ ਆਹ ਹਲੋ ਵੀ ਲਾ ਰਹੀ।
ਪੀੜੀ ਲਿਆ ਯਾਰ। ਹੈ ਉਹ ਪੀੜੀ ਲਿਆ ਕੇ ਦੇ ਕੁੜੀ।
ਮੈਂ ਲੈ ਕੇ ਦਵਾਂ ਹਰਮਨ, ਆ ਪਈ ਚੱਕ ਲਓ ਤਾਂ।
ਮੈਂ ਵੀਡੀਓ ਬਣਾਉਣਾ ਚਾਹੁੰਦਾ।
ਜਰਾ ਤੇ ਲੈ ਕੇ ਨਹੀਂ ਆ। ਹੈਲੋ,
ਝਾੜ ਚ ਦਾ ਪਾਣੀ ਪਾਉਣ ਲੱਗੇ ਫੜ ਕੇ ਜੂ ਜੜ ਚ ਜੜ ਚ ਨਹੀਂ।
ਮੈਕਸੀਕੋ ਲੈ ਚਲੀ ਹੈ।
ਪੇਪੀ ਨਹੀਂ ਮਿਲੀ ਭਾਈ ਮੈਨੂੰ।
ਉੱਥੇ ਸੀਗੀ।
ਇਹਦਾ ਖਾਸੀ ਵੱਡੀ ਹੋਊ।
ਹਾਂ, ਹੁਣ ਤਾਂ
ਆ ਪੀੜੀ ਕਾਹਨੂੰ ਲਾਹੀ ਜਾਨੀ ਆ? ਐਡੀ ਤਾਂ ਗੱਲ ਨਹੀਂ ਹੈਗੀ।
ਤੁਹਾਨੂੰ ਕਹਿ ਰਹੇ ਸੀ, ਮੈਂ ਡੈਡੀ ਨੂੰ ਕਹਿਤਾ ਸੀ ਨਾ ਵੀ ਪੀੜੀ ਵਾਲਾ ਕੰਮ ਨਹੀਂ।
ਹਾਂ, ਐਡਾ ਨਹੀਂ ਕੰਮ ਹੈਗਾ, ਇਹਦਾ ਤਾਂ ਸੁਖਾਲਾ ਹੀ ਆ ਕੰਮ।
ਠੀਕ ਹੈ, ਠੀਕ ਹੈ, ਸੌਖਾ ਹੀ ਆ।
ਐ ਹੁੰਦਾ ਕੰਮ ਇਹ। ਇਹ ਦਾੜੀਆਂ ਵੀ ਥੋੜੀ ਚਿੱਟੀਆਂ ਹੋਈਆਂ ਨੇ।
ਅੱਛਾ ਜੀ।
ਇਹ
ਲੋਕ ਤਾਂ ਕਾਲੀਆਂ ਕਰਾਉਂਦੇ ਨੇ, ਡੈਡੀ ਚਿੱਟੀਆਂ ਕਰਾਉਂਦੇ।
ਬਹੁਤ ਕੁਝ ਸਿੱਖਿਆ ਜ਼ਿੰਦਗੀ ਤੋਂ।
ਹਰਮਨ ਤੂੰ ਕਰਕੇ ਦੇਣ ਤਾਂ ਫੜ ਲਾ ਇਹ ਚੀਜ਼ ਨੌਲੇਜ ਵਿੱਚ।
ਨਾ, ਮੈਂ ਨਹੀਂ ਹੁਣ ਫੜਦਾ, ਇਹ ਤਾਂ ਸੌਖਾ ਹੀ ਹੈ ਕੰਮ।
ਮੈਂ ਤਾਂ ਕਿੰਨੀ ਤਾਰ ਉਹ ਕਰਤੀ ਕਿਹੜਿਆ।
ਇਹ ਕਾਲੀ ਚੱਪੀ ਲੈਣੀ ਹੈ?
ਗਰਮੀ ਆ ਬਈ ਹਨਾ।
ਹੋਰ ਕੂਲਰ ਲਾ ਲੈਣਾ।
ਬਸ ਓਏ ਨਹੀਂ, ਮੇਰਾ ਵੀਡੀਓ ਵਲੌਗ ਚੱਲਦਾ, ਫਿਰ ਆਵਾਜ਼ ਆਊਗੀ ਹਨਾ ਜੀ।
ਲਾਉਣਾ ਕਿੱਥੇ ਆ ਬੂਫਰ? ਲਾ ਦੋ ਵੀ, ਹਾਂ ਵੀ ਪਤਾ ਲੱਗੇ ਵੀ ਲਾਈ ਵੀ ਹੈ।
ਲੋਕਾਂ ਦਾ ਇਹ ਡਰ ਰਹਿੰਦਾ ਵੀ ਕਿਤੇ ਤਾਰ ਵੀ ਨਾ ਵੱਢੀ ਜਾਵੇ।
ਹੋਰ ਕਿਤੇ ਨਹੀਂ, ਇਹਦਾ ਮਾੜੀ ਦਾ ਟੁੱਟ ਗਈ ਨੇ ਸਾਰੀ ਲੜੀ ਨੇ ਖੜ ਜਾਣਾ ਉਹਨੇ।
ਮੈਡੀ ਨੂੰ ਵੀ ਬੁਲਾ ਲੈਂਦੇ ਆ 2 ਮਿੰਟ।
ਮੈਟੇ ਨੂੰ ਕਿਹਨੂੰ ਖੋਲਣ ਦੇ, ਇਹ ਲੱਗੀ ਤਾਂ ਮੈਨੂੰ ਪਤਾ ਇਹਦਾ ਕੁਦਰਤੀ ਆ ਕੰਮ ਸਿੱਧਾ ਤੇ ਹਰਮਨ ਚੱਲ ਪਈ ਲੜੀ, ਨਹੀਂ ਚੱਲਦੀ ਨਹੀਂ ਹੁੰਦੀ।
ਬਾਕੀ ਉਹ ਵੀ ਠੀਕ ਦੀ ਜਿਹਨੇ ਚਲਾਈ ਆ, ਨਹੀਂ ਅਗਲਾ ਐ ਕਹਿ ਦਿੰਦਾ ਵੀ ਨਵੀਂ ਲੈ ਜਾਓ ਉਰੋਂ ਫੜ ਕੇ, ਇਹ ਤਾਂ ਚੱਲਦੀ ਨਹੀਂ।
ਉਹ ਤਾਂ ਹੈਗੀ ਨੇ ਇਹਨਾਂ ਦੇ ਵਿੱਚ ਬਸ ਚੱਲ
ਥੋੜੀ ਜਿਹੀ ਤਾਰ ਵੀ ਜ਼ਿਆਦਾ ਇੱਥੇ ਜਾ
ਤਾਰ ਤਾਂ ਵਾਧੂ ਆ ਪੁੱਤ, ਉਤਲੀ ਲਾਊ ਤਾਰ ਆ ਜਿਹੜੀ ਦਾਦੀ ਤੋਂ ਉੱਤਰ ਚਵਾਰੇ ਨੂੰ ਸਿੱਟੀ ਆ, ਉਹ ਤਾਰ ਤਾਂ ਆਪਾਂ ਉੱਥੇ ਉਹ
ਉਹ ਦੇਖੋ ਤਾਰਾਂ ਤਾਂ ਦੋ ਪਈਆਂ ਨੇ,
ਹੈ।
ਦੇਖਾ ਦੇਖ, ਉਹ ਤਾਰ ਉੱਥੇ ਜੋੜ ਲਾ ਕੇ ਦਾਦੀ ਉਧਰ ਨੂੰ ਸਿੱਟੀ ਆ ਕਿੱਥੇ, ਉਹਨੂੰ ਉੱਥੇ ਲਾਵਾਂਗੇ ਉਹਦੇ ਵਿੱਚ ਹੈ।
ਹਾਂ ਹਾਂ ਸਹੀ, ਚਲ ਆ ਤਾਂ ਰੱਖਾਂਗੇ ਇੱਥੇ, ਆਂਡੀਆਂ ਲਾਵਾਂਗੇ ਕੱਲ ਨੂੰ।
ਤਾਰਾਂ ਤਾਂ ਵਾਧੂ ਨੇਗੀਆਂ ਘਰੇ।
ਹੋਰ ਚੱਲ ਉਹ ਬਾਹਰੇ ਕੰਮ।
ਹਾਂਜੀ, ਜਿਹੜੀਆਂ ਸਾਡੀਆਂ ਆਹ ਆਂਡੀਆਂ ਨੇ ਨਾ, ਇਹ ਥੋੜੀ ਜਿਹੀਆਂ ਨਾ ਉਲਝੀਆਂ ਹੋਈਆਂ ਨਿਕਲ ਗਈਆਂ। ਹੁਣ ਮਾਰਨਿੰਗ ਇਹਨਾਂ ਨੂੰ ਚੇਂਜ ਕਰਕੇ ਲਿਆਵਾਂਗੇ ਹਨਾ। ਤੇ ਐਵੇਂ ਰੱਖ ਦਿੱਤੀਆਂ ਨੇ, ਬਾਕੀ ਜਿਹੜੀਆਂ ਉਹ ਟਰੀ ਤੇ ਅਸੀਂ ਲਾ ਦਿੱਤੀਆਂ ਨੇ। ਫਿਰ ਦੇਖਦੇ ਹਾਂ ਵੀ ਰਾਤ ਨੂੰ ਕਿਵੇਂ ਦੀਆਂ ਲੱਗਣਗੀਆਂ ਹਨਾ। ਠੀਕ ਹੈ ਜੀ, ਇਹਨਾਂ ਨੂੰ ਚੇਂਜ ਕਰਕੇ ਲਿਆਵਾਂਗੇ ਕੱਲ੍ਹ ਨੂੰ। ਅੰਦਰੋਂ ਆਂਡੀਆਂ ਲਾਈਆਂ ਨੇਗੀਆਂ, ਆਹ ਲਾਈਆਂ ਨੇ ਹਰਮਨ ਨੇ। ਸਾਨੂੰ ਇਹ ਸੀ ਵੀ ਇਹਦੇ ਵਿੱਚ ਇੱਕ ਡੱਬੀ ਜਿਹੀ ਹੁੰਦੀ ਆ, ਉਹ ਹੋ ਜਾਊਗਾ ਹਨਾ। ਇਹਦੇ ਵਿੱਚ ਸਾਨੂੰ ਇਹ ਸੀਗਾ ਵੀ ਡੱਬੀ ਜਿਹੀ ਹੁੰਦੀ ਆ, ਇਹਦੇ ਵਿੱਚ ਘੱਟ ਵੱਧ ਹੁੰਦੇ ਨੇ, ਬਟ ਇਹਦੇ ਵਿੱਚ ਡੱਬੀ ਨਹੀਂ ਸੀਗੀ ਹਨਾ, ਐਵੇਂ ਹੀ ਰਹਿਣਗੇ ਜਿਵੇਂ ਲੱਗੀਆਂ ਹੋਈਆਂ ਨੇ ਇਹ। ਹਰਮਨ ਨੇ ਲਾਤੀਆਂ ਇਹ ਕੱਲ੍ਹ। ਤੇ ਬਾਕੀ ਜੀ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਕੱਲ੍ਹ ਨੂੰ ਦੀਵਾਲੀ ਹੈਗੀ ਹਨਾ, ਸਭ ਨੂੰ ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ, ਸਾਰੇ ਖੁਸ਼ ਰਹਿਣ ਦੁਨੀਆ ਦੇ ਵਿੱਚ ਹਨਾ। ਤੇ ਜੀ ਚਲੋ ਹੁਣ ਆਪਾਂ ਆਥਣ ਦਾ ਟਾਈਮ ਹੋ ਗਿਆ, ਰੋਟੀ ਪਾਣੀ ਕਰਦੇ ਹਾਂ ਸ਼ਾਮ ਦਾ ਹਨਾ। ਮੇਰੇ ਕੱਪੜੇ ਪਏ ਨੇ ਤੈਅ ਕਰਨ ਵਾਲੇ ਆ, ਦੇਖੋ ਕਿੰਨੇ। ਪਹਿਲਾਂ ਮੈਂ ਲੱਗੀ ਸੀ, ਬਸ ਇਹ ਆ ਗਏ ਹਰਮਨ ਹੁਣ ਉਹਨੇ। ਹੁਣ ਮੈਂ ਆਪਦਾ ਥੋੜ੍ਹੀ ਜਿਹੀ ਪਹਿਲਾਂ ਚਾਹ ਦੀ ਘੁੱਟ ਬਣਾਉਂਦੀ ਆ ਜੀ, ਫਿਰ ਰੋਟੀ ਪਾਣੀ ਕੰਨੀ ਹੋਵਾਂਗੇ। ਸਬਜ਼ੀ ਪਈ ਆ। ਠੀਕ ਹੈ ਜੀ, ਜਿਹੜਾ ਆਪਣਾ ਜੋਤ ਦਾ ਸੀਗਾ ਹਨਾ, ਆਪਾਂ ਆਹ ਰੂਮ ਦੇ ਵਿੱਚ ਰੱਖ ਲਿਆ ਜੋਤ ਵਾਲਾ, ਇੱਧਰ ਜੋਤ ਲਾਇਆ ਕਰਾਂਗੇ। ਠੀਕ ਹੈ ਜੀ। ਡਿਪਟੀ ਦੇਖਦਾ ਵੀ ਲਾਈਟਾਂ ਬੰਦ ਕਰਤੀਆਂ ਇਹਨਾਂ ਨੇ।
ਆ ਉਹ ਵੀ ਲਾਈਟ ਬੰਦ ਕਰੋ ਪੌੜੀ ਵਾਲੀ।
ਨਾ ਤਾਰ ਹਿੱਲ ਜੂਗੀ ਪੁੱਤ ਹਨਾ।
ਤਾਂ ਚੱਲ ਹੀ ਰਹੀ ਆ।
ਤਾਰ ਹਿੱਲ ਜਾਣੀ।
ਬੱਲਬ ਵੀ ਲਾਉਣਾ ਪਊ ਫਿਰ।
ਨਹੀਂ ਨਹੀਂ, ਰਹਿਣ ਦੇ, ਬੱਲਬ
ਕੱਲ ਨੂੰ ਬੱਲਬ ਵੀ ਲਾ ਦਾਂਗੇ, ਇਕੱਲੇ ਹੋਲਡਰ 'ਚ ਪਾ ਦਾਂਗੇ ਬਸ।
ਆਹ ਦੇਖੋ ਜੀ, ਲਾ ਦਿੱਤੀਆਂ। ਬਾਕੀ ਉਹ ਜਿਹੜੀ ਅਸੀਂ ਲੜੀ ਲੈ ਕੇ ਆਂਦੀ ਸੀ ਨਾ, ਉਹ ਥੋੜੀ ਜਿਹੀ ਮਤਲਬ ਉੱਚੀ ਜਿਹੀ ਨਿਕਲ ਗਈ। ਆਹ ਸਹੀ ਨੇ ਜੀ, ਆਹ ਸਹੀ ਨੇ। ਤੇ ਇਹ ਤੇ ਕੱਲ ਨੂੰ ਹੋਰ ਉਹ ਕਰ ਦਾਂਗੇ ਹਨਾ। ਲਵਲੀਨ ਨੂੰ ਆ ਜਾਣ ਦੇ ਸਕੂਲੋਂ, ਫਿਰ ਦਿਖਾਵਾਂਗੇ ਨਾ।
ਉਹਦੇ ਹੀ ਗਲੀ ਵਾਲੀ ਲਾਈਟਾਂ ਵੀ ਚਲਾ ਦਿਓ, ਫਿਰ ਜ਼ਿਆਦਾ ਸੋਹਣੀ ਲੱਗੂ। ਲਾਇਓ।
ਆ ਡਿਪਟੀ ਨਾਲ ਨਾਲ, ਡਿਪਟੀ ਨਾਲ ਨਾਲ ਆ ਲਾ ਦੋ ਵਾਧੂ ਜਿਹਾ ਕੱਪੜਾ। ਦੇਖੋ ਯਾਰ, ਬਿਜਲੀ ਮਕੈਨਿਕ ਘਰੇ ਪੂਰੇ ਆਏ ਹੋਏ ਸੀ ਸਾਡੇ। ਆਪ ਤੇ ਆਪ ਮਕੈਨਿਕਾਂ ਘੋਟੀਆਂ ਨੇ ਅੱਜ ਇਹਨਾਂ ਨੇ।
ਹਾਂ, ਦਿਖਾਇਓ ਵੀਡੀਓ ਚ ਕਿਵੇਂ ਦੀਂਹਦਾ। ਕਰਿਓ ਮੂਹਰੇ ਕੈਮਰਾ, ਕਰਿਓ ਮੂਹਰੇ। ਹਾਂ ਹਾਂ।
ਤੂੰ ਕੈਂਚੀ ਰੱਖ ਦੇ ਭਰਾਵਾ।
ਸਾਹਮਣੇ ਹੋ ਘੈਂਟ ਆ ਰਿਹਾ ਵਿਊ।
ਬਸ ਆਹ ਵਿਊ ਘੈਂਟ ਰਿਹਾ ਨਾ, 500 ਰੁਪਏ ਲਾਇਆ।
ਮੈਂ ਵੀ ਤਾਂ ਨਾਲ ਹੀ ਹੋਊਂਗੀ। ਉਹਨੇ ਕਿਹਾ ਸੀ ਨਾ ਹਰਮਨ, ਕਹਿੰਦੇ ਭੈਣੇ ਬਾਅਦ ਕੇ ਅਸੀਂ ਉਰੇ ਬੈਠੇ ਹਾਂ ਦੀਵਾਲੀ ਤੱਕ ਤਾਂ, ਕੱਲ ਤੱਕ ਤਾਂ ਉੱਥੇ ਹੀ ਨੇ, ਕੱਲ ਤੱਕ ਤਾਂ ਉੱਥੇ ਹੀ ਨੇ। ਦੋਨੇ ਡੱਬੇ ਤਾਂ ਹੀ ਸਾਂਭੇ ਨੇ, ਇੱਕ ਚ 200 ਵਾਲੀ ਕਹਾਂਗੇ ਵੀਰੇ ਚੱਲ ਪਈਆਂ ਤੇਰੀਆਂ, ਦੂਜੀਆਂ।
ਜਾ ਉਹ ਮਾਮਾ ਮੇਰਾ ਫੋਨ ਲੈ ਕੇ ਦੇ।